ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਮਾਲਪੁਰ। ਆਜੋ ਤੁਸੀਂ ਵੀ ਦਰਸ਼ਨ ਕਰੋ। ਔਰ ਇਸ ਗੁਰਦੁਆਰੇ ਦਾ ਇਤਿਹਾਸ ਇਹ ਆ, ਇਹ ਗੁਰਦੁਆਰਾ ਸਾਹਿਬ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਇਮਾਰਤ ਸਾਹਿਬਜ਼ਾਦਾ ਅਜੀਤ ਸਿੰਘ ਦੀ ਯਾਦ ਵਿੱਚ ਬਣਾਈ ਗਈ ਹੈ ਤੇ ਇਤਿਹਾਸਕ ਪ੍ਰਮਾਣਾਂ ਤੋਂ ਇਹ ਆ ਕਿ ਪਿੰਡ ਬੱਸੀ ਕਲਾਂ ਦਾ ਮਾਲਕ ਹਾਕਮ ਜਾਬਰ ਖਾਂ ਇਸ ਇਲਾਕੇ ਦੇ ਹਿੰਦੂਆਂ ਦੀ ਹਰ ਪ੍ਰਕਾਰ ਦੇ ਜ਼ੁਲਮ ਕਰਦਾ ਸੀ ਹਿੰਦੂਆਂ 'ਤੇ, ਤੇ ਨਵਵਿਆਹੀ ਲੜਕੀਆਂ ਦੇ ਡੋਲੇ ਲੈ ਖੋਹ ਕੇ ਬੇਇੱਜ਼ਤੀ ਕਰਿਆ ਕਰਦਾ ਸੀਗਾ। ਹੁਸ਼ਿਆਰਪੁਰ ਜ਼ਿਲ੍ਹੇ ਦੇ ਜੇਜੋਂ ਸ਼ਹਿਰ ਦੇ ਗਰੀਬ ਬ੍ਰਾਹਮਣ ਦੇਵੀ ਦਾਸ ਦੀ ਪਤਨੀ ਦਾ ਡੋਲਾ ਹਾਕਮ ਜਾਬਰ ਖਾਨ ਨੇ ਉਸ ਪਾਸੋਂ ਖੋਹ ਕੇ ਆਪਣੇ ਮਹਿਲਾਂ ਵਿੱਚ ਲੈ ਗਿਆ ਸੀ ਤੇ ਇਹ ਬ੍ਰਾਹਮਣ ਦੁਖੀ ਹਿਰਦੇ ਨਾਲ ਉਹਨਾਂ ਨੂੰ ਕਿਹਾ ਕਿ ਛੱਡ ਦਿਓ ਸਾਨੂੰ, ਨਹੀਂ ਛੱਡਿਆ ਉਹਨਾਂ ਨੇ। ਤੇ ਇਹ ਫਿਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਗਿਆ ਸੀ। ਬ੍ਰਾਹਮਣ ਦੇਵੀ ਦਾਸ ਨੇ ਆਪਣੀ ਦੁੱਖ ਭਰੀ ਵਾਰਤਾ ਗੁਰੂ ਗੋਬਿੰਦ ਸਿੰਘ ਨੂੰ ਸੁਣਾਈ ਤੇ ਉਹਨਾਂ ਨੇ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਅਤੇ 200 ਬਹਾਦਰ ਸਿੰਘਾਂ ਦਾ ਜੱਥਾ ਦੇ ਕੇ ਹਾਕਮ ਜਾਬਰ ਖਾਨ ਨੂੰ ਸੋਧਣ ਲਈ ਭੇਜਿਆ। ਤੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਜਥੇ ਸਮੇਤ ਹਾਕਮ ਜਾਬਰ ਖਾਨ 'ਤੇ ਹਮਲਾ ਕੀਤਾ। ਘਸਮਾਨ ਦੀ ਜੰਗ ਮਗਰੋਂ ਹਾਕਮ ਜਾਬਰ ਖਾਨ ਨੂੰ ਬੰਨ੍ਹ ਲਿਆ ਗਿਆ ਅਤੇ ਦੇਵੀਦਾਸ ਦੀ ਪਤਨੀ ਨੂੰ ਕੁਝ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਭੇਜ ਦਿੱਤਾ ਗਿਆ ਸੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀਦਾਸ ਦੀ ਧਰਮ ਪਤਨੀ ਨੂੰ ਉਸਦੇ ਘਰ ਭੇਜਿਆ। ਸਾਹਿਬਜ਼ਾਦਾ ਅਜੀਤ ਸਿੰਘ ਨੇ ਜ਼ਖਮੀ ਸਿੰਘਾਂ ਦੀ ਸੰਭਾਲ ਕਰਦੇ ਹੋਏ ਸੋਮਵਾਰ ਦੀ ਸ਼ਾਮ ਨੂੰ ਇਸ ਪਵਿੱਤਰ ਸਥਾਨ 'ਤੇ ਪੁੱਜੇ ਅਤੇ ਇਸ ਸਥਾਨ 'ਤੇ ਜ਼ਖਮੀ ਸਿੰਘਾਂ ਵਿੱਚੋਂ ਕੁਝ ਸਿੰਘ ਰਾਤ ਨੂੰ ਸ਼ਹੀਦ ਹੋ ਗਏ ਸੀ ਤੇ ਉਹਨਾਂ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਆਪਣੇ ਹੱਥੀਂ ਮੰਗਲਵਾਰ ਨੂੰ ਕੀਤਾ। ਸੰਸਕਾਰ ਉਪਰੰਤ ਸਾਹਿਬਜ਼ਾਦਾ ਅਜੀਤ ਸਿੰਘ ਨੇ ਬਾਕੀ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਦੇ ਚਾਲੇ ਪਾ ਲਏ ਸੀ ਤੇ ਇਸ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਇਸ ਸਥਾਨ 'ਤੇ ਹਰ ਮੰਗਲਵਾਰ ਨੂੰ ਭਾਰੀ ਜੋੜ ਮੇਲਾ ਵਗੈਰਾ ਲੱਗਦਾ ਆ ਤੇ ਜੇਠੇ ਮੰਗਲਵਾਰ ਨੂੰ ਕਹਿੰਦੇ ਕਿ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ। ਔਰ ਇੱਥੇ ਦੇ ਦਰਸ਼ਨ ਕਰਕੇ ਦੱਸ, ਔਰ ਤੁਸੀਂ ਵੀ ਇੱਕ ਵਾਰੀ ਇਸ ਗੁਰਦੁਆਰਾ ਸਾਹਿਬ ਜਾਓ ਔਰ ਦਰਸ਼ਨ ਕਰਕੇ ਜ਼ਰੂਰ ਆਓ।
ਇਹ ਮਾਲਪੁਰ ਵਿੱਚ ਸਥਿਤ ਹੈ ਗੁਰਦੁਆਰਾ। ਇਹ ਜਿਹੜੀਆਂ ਲੱਕੜਾਂ ਆ, ਇਹ ਉੱਥੋਂ ਔਰ ਇਹ ਲੱਕੜਾਂ ਜਿਹੜੀਆਂ ਆ ਪਵਿੱਤਰ, ਇਹ ਸ਼ਹੀਦ ਸਿੰਘਾਂ ਦੀ ਅੰਗੀਠਾ ਸਾਹਿਬ 'ਚੋਂ ਪ੍ਰਾਪਤ ਹੋਈਆਂ ਸੀ। ਇਹਨਾਂ ਦੇ ਵੀ ਦਰਸ਼ਨ ਕਰੋ। ਔਰ ਜਿਹੜੇ ਜਿਹੜੇ ਨਹੀਂ ਗਏ, ਉਹ ਵੀ ਇਸ ਗੁਰਦੁਆਰੇ ਇੱਕ ਵਾਰੀ ਜਾ ਕੇ ਦਰਸ਼ਨ ਕਰਕੇ ਆਓ। ਹਾਂਜੀ, ਔਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰਨਾ ਵੀਡੀਓ ਨੂੰ ਔਰ ਕਮੈਂਟ ਵੀ ਕਰਨਾ। ਜੇ ਵਧੀਆ ਲੱਗੀ ਤਾਂ ਸਾਨੂੰ ਦੱਸੋ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਹੈ ਭਾਈ। ਧੰਨਵਾਦ।